ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ। ਕਿਤੇ ਵੀ ਪਸ਼ੂ ਲੈਣਾ ਹੁੰਦਾ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰੁਪਏ ਜੀ।
ਤੇ ਨਾਮ ਦੱਸ ਦੇ ਕਰੀ ਆਪਾਂ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ ਵੀ ਬੋਲ ਦਿਓ।
91459495।
ਠੀਕ ਹੈ।
ਹਾਂਜੀ ਹਾਂਜੀ ਰੁਪਏ ਜੀ।
ਤੇ ਦੋ ਹੀ ਅੱਜ ਫਿਰ?
ਅੱਜ ਯਾਰ ਵੀ ਦੋ ਹੀ ਆ, ਰਾਤੀ ਵੀ ਦੋ ਹੀ ਮੱਝਾਂ ਤੋਕੜਾਂ ਗੱਭਣਾਂ ਵੀ ਵੇਚ ਗਈਆਂ ਸੀ।
ਅੱਛਾ।
ਹੁਣ ਗਾਵਾਂ ਦੋ ਰੁਪਏ ਜੀ ਆਪਣੇ ਕੋਲ।
ਅੱਛਾ, ਉਤਰਾ ਚਾਰ ਪਾਉਣੀਆਂ ਹੈ।
ਹਾਂ, ਉਹ ਤਾਂ ਚਾਰ ਪਾਉਣੀਆਂ ਹੈ ਰੁਪਏ ਜੀ।
ਕਰੀਏ ਸ਼ੁਰੂ?
ਹਾਂ, ਕਰੀਏ ਸ਼ੁਰੂ ਰੁਪਏ ਜੀ। ਇੱਕ ਰੁਪਏ ਜੀ ਬੇਨਤੀ ਆ, ਅੱਜ ਜਿਹੜੇ ਵੀਰ ਭਰਾ ਕਈ ਆਪਾਂ ਉਹ ਪਰਸੋਂ ਆਪਾਂ ਵੀਡੀਓ ਜਿਹੜੀ ਪਾਈ ਸੀ, ਉਹ ਚ ਵੀਰ ਭਰਾ ਜਦੋਂ ਸਾਈ ਕਿਸੇ ਨੇ ਪਾਈ 5000 ਰੁਪਈਆ, 5000 ਸਾਈ ਪਾਈ, ਮੰਨ ਲਓ ਸਵੇਰੇ ਆਏ ਵੇਲੇ ਆਪਣੀ ਵੀਡੀਓ ਚੱਲ ਪਈ ਸੀ ਤੇ ਮੁੜ ਕੇ ਸ਼ਾਮਾਂ ਨੂੰ ਉਹਨਾਂ ਦਾ ਫੋਨ ਆ ਗਿਆ ਵੀ ਅਸੀਂ ਮੰਨ ਲਓ ਵੀ ਆਪਣੀ ਮੱਝ ਨਹੀਂ ਲੈਣੀ, ਜਿੱਥੇ ਮਰਜ਼ੀ ਵੇਚ ਲਓ, ਸਾਨੂੰ 5000 ਵਾਪਸ ਕਰ ਦਿਓ।
ਹਾਂਜੀ। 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 ਹਾਂਜੀ ਹਾਂਜੀ।
ਤੇ ਹਰਪ੍ਰੀਤ, ਤੁਸੀਂ ਆਪ ਸਿਆਣੇ ਜੋ, ਇੱਦਾਂ ਮੁੜ ਕੇ ਵਾਪਸ ਥੋੜ੍ਹਾ ਸਾਈ ਹੁੰਦੀ ਆ।
ਹਾਂਜੀ ਹਾਂਜੀ।
ਹੁਣ ਵੀਰ ਭਰਾ ਜਿਹਨੇ ਫੋਨ ਲਾਉਂਦੇ ਸੀ, ਉਹਨਾਂ ਨੂੰ ਆਨੇ ਵੇਗੀ ਵੇਗੀ ਆ, ਤੇ ਵੀਰ ਭਰਾ ਆਂਦਾ ਫੋਨ ਸਾਈ ਵਾਪਸ ਕਰ ਦਿਓ।
ਅੱਛਾ। ਹਾਂਜੀ।
ਹਰਪ੍ਰੀਤ, ਜੇ ਕਿਸੇ ਕੋਲ ਨਹੀਂ ਪੈਸਾ ਹੁੰਦਾ ਤੇ ਉਹ ਨਾ ਇੱਦਾਂ ਪੰਗੇ ਲਿਆ ਕਰੇ।
ਇਹ ਆ ਵੀ ਸਾਰੀਆਂ ਚੀਜ਼ਾਂ ਪਹਿਲਾਂ ਵੇਖ ਲਏ।
ਹਾਂ,
ਇਹ ਆ ਵੀ ਜੇ ਨੁਕਸ ਨਿਕਲਦਾ ਤੁਹਾਡਾ ਕੋਈ ਤੇ ਫਿਰ ਤੇ।
ਮੈਂ ਤੇ ਹਰਪ੍ਰੀਤ ਜੀ ਵੀਰ ਨੂੰ ਕਿਹਾ ਸੀ ਵੀ ਜੇ ਤੂੰ ਦੋ ਦੀ ਤਿੰਨ ਡੰਗ ਮੇਰੇ ਘਰ ਚਵਾਈ ਕਰੋ ਮੱਝਾਂ ਦੀ, ਜੇ ਕੋਈ ਨੁਕਸ ਨਿਕਲਦਾ ਹੈ ਤੇ ਆਪਾਂ ਜ਼ਿੰਮੇਦਾਰ ਆਪਣੀ, ਤੁਹਾਡੀ ਜਿਹੜੀ ਸਾਈ ਉਸ ਵੇਲੇ ਤੁਹਾਡੇ ਬੈਗ ਆ ਜਾਊਗੀ।
ਹੂੰ ਹੂੰ। ਹਾਂਜੀ। ਅੱਛਾ।
ਤੇ ਕੱਲ੍ਹ ਦਾ ਹਰਪ੍ਰੀਤ ਮੁੜ ਕੇ ਉਹਨਾਂ ਫੋਨ ਨਹੀਂ ਚੁੱਕਿਆ ਆਪਣਾ।
ਫਿਰ ਤੁਸੀਂ ਫੋਨ ਲਾਇਆ ਸੀ?
ਫੋਨ ਹਰਪ੍ਰੀਤ ਮੈਂ ਕੱਲ੍ਹ ਮੇਰੇ ਕੋਲ ਸਾਰੇ ਡਿਟੇਲ ਪਈ, ਮੈਂ ਦੋ ਤਿੰਨ ਵਾਰ ਫੋਨ ਲਾਏ, ਚੁੱਕੇ ਨਹੀਂ ਉਹਨਾਂ।
ਅੱਛਾ।
ਹਾਂਜੀ ਹਾਂਜੀ।
ਆਪਾਂ ਇਹ ਗੱਲ ਤਾਂ ਕਰਕੇ ਦੱਸੀ ਆ ਵੀ ਗਾਂਹ ਤੇ ਕਿਸੇ ਨੇ ਵੀ ਸਾਈ ਪਾਉਣੀ ਆ,
ਗਾਂ ਨੂੰ ਜਿਹਨੇ ਵੀਰ ਭਰਾ ਨੇ ਮੰਨ ਲਓ ਵੀ ਸਾਰੀਆਂ ਛਿਆਂ ਵੇਖ ਕੇ ਤੇ ਫੇਰ ਸਾਈ ਪਾਇਆ ਕਰੋ, ਫੇਰ ਹੀ ਪਾਓ ਕਿ ਹਰਪ੍ਰੀਤ ਜੀ ਆਪਣਾ ਮਾਲ ਤੁਹਾਨੂੰ ਪਤਾ ਗੁਰੂ ਰਾਮਦਾਸ ਦੀ ਕਿਰਪਾ ਨਾਲ ਮਿੰਟ 'ਚ ਵਿਕ ਜਾਂਦਾ।
ਸਾਈ ਫੇਰ ਹੀ ਪਾਓ ਹਨਾ, ਜਦੋਂ ਪੂਰੀ ਮਤਲਬ ਆਪਣੀ ਤਸੱਲੀ ਆ।
ਤੇ ਮੰਨ ਲਓ ਵੀ ਜੇ ਕੋਈ ਆਹ ਵੈੜ ਹੈ, ਕੋਈ 5000 ਸਾਈ ਪਾ ਕੇ ਸ਼ਾਮ ਨੂੰ ਆਖੂ ਮੇਰੇ ਪਸੰਦ ਨਹੀਂ, ਸਾਡੀ ਵਾਪਸ ਕਰਦੇ, ਫਿਰ ਵਾਪਸ ਥੋੜ੍ਹਾ ਹੋ ਜਾਣੀ ਹੈ।
ਹਾਂਜੀ ਹਾਂਜੀ। ਇਹ ਆ ਵੀ ਪਹਿਲਾਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਹਨਾ, ਕਿਉਂਕਿ ਸਾਰਿਆਂ ਦਾ ਸਮਾਂ ਤੇ ਪੈਸੇ ਕੀਮਤੀ ਹੈ, ਤੁਹਾਡੇ ਵੀ ਤੇ ਅਗਲੇ ਦੇ ਵੀ।
ਸਾਰੀਆਂ ਚੀਜ਼ਾਂ ਵੇਚ ਆ ਕੇ ਤੇ ਫਿਰ ਸਾਈ ਪਾਏ ਮੇਰਾ ਵੀਰ। ਕੀਮਤੀ ਅਗਲੇ ਦੇ ਵੀ ਹਰਪ੍ਰੀਤ ਜੀ।
ਚਲੋ ਫਿਰ ਬਾਕੀ ਇਹ ਆ ਵੀ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ, ਜੋ ਵੀ ਆ ਇੱਥੋਂ ਚੀਜ਼ਾਂ ਵੇਖ ਚਾਖ ਕੇ ਖੜੇ।
ਹਾਂ, ਇੱਥੋਂ ਚੀਜ਼ਾਂ ਵੇਚ ਆ ਕੇ ਖੜੇ ਹਰਪ੍ਰੀਤ ਜੀ, ਜਿੱਥੋਂ ਮਰਜ਼ੀ ਹਰਪ੍ਰੀਤ ਜੀ ਲੈਣਾ ਹੋਵੇ ਪਸ਼ੂ ਅਗਲਾ।
ਕਿਤੇ ਵੀ ਲੈਣੀ ਭਾਵੇਂ ਤੁਹਾਡੇ ਕੋਲੋਂ ਤੇ ਭਾਵੇਂ ਜਿੱਥੋਂ, ਦੋ ਟਾਈਮ ਚੋ ਕੇ ਖੜਨਾ ਚਾਹੀਦਾ ਵਾ, ਭਾਵੇਂ ਸਿਆਲ ਆ ਤੇ ਭਾਵੇਂ ਗਰਮੀ ਆ, ਇਹ ਤੇ ਘਰੋਂ ਤੁਹਾਨੂੰ ਨਿਕਲਣਾ ਹੀ ਪੈਣਾ ਆ।
ਹਾਂ, ਇਹ ਆ ਵੀ ਪਹਿਲਾ ਸੂਆ ਸੂਈ ਜੇ, ਇਹਦਾ ਕਾਲਾ ਬੱਚਾ ਜੀ, ਅੱਛਾ ਜੀ, ਤੇ ਦੋਵਾਂ ਦੇ ਬੱਚੇ ਹੀ ਹਰਪ੍ਰੀਤ ਜੀ।
ਅੱਛਾ ਜੀ। ਆਹ ਬੱਚੇ ਜੀ ਦੋਵਾਂ ਦੇ, ਪਹਿਲੇ ਨੰਬਰ ਵਾਲੀ ਦਾ ਕਾਲਾ ਬੱਚਾ, ਦੂਸਰੇ ਨੰਬਰ ਵਾਲੀ ਦਾ ਚਿੱਟਾ ਬੱਚਾ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹਰਪ੍ਰੀਤ ਜੀ ਹੋ ਗਏ 10 ਦਿਨ ਹੋ ਗਏ ਜੀ ਸੂਈ ਨੂੰ ਵੈੜ ਨੂੰ, ਪਹਿਲਾ ਸੂਆ ਸੂਈ ਜੇ।
ਅੱਛਾ,
ਐ ਟਾਈਮ ਮੇਰੇ ਘਰੋਂ 20 ਕਿਲੋ ਦੁੱਧ ਜਿੱਦਾਂ ਮਰਜ਼ੀ ਚੋ ਕੇ ਲੈ ਜੇ, ਜਿੱਦਾਂ ਮਰਜ਼ੀ ਹਰਪ੍ਰੀਤ ਜੀ ਚੋ ਕੇ 2 ਦਾ 3 ਡੰਗ ਲੈ ਜੇ।
ਤਿਆਰ ਜਿਹੜਾ ਕਿੰਨਾ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਇਹਨੇ ਸੁੱਖ ਨਾਲ 20 22 23 ਕਿਲੋ ਭਰੀ ਜਾਣਾ, ਜਿੱਦਾਂ ਦੀ ਜਾਤ ਬਰੀਡ ਹੈ।
ਸੂਈ ਨੂੰ ਕਿੰਨੇ ਦਿਨ ਦੱਸੇ ਆ?
ਸੂਈ ਨੂੰ 10 ਦਿਨ ਹੋ ਗਏ ਹਰਪ੍ਰੀਤ ਜੀ ਅਜੇ। ਅਜੇ ਮੈਲਾ ਮੂਲਾ ਮਾਰਨਾ ਵੈੜ ਨੇ,
ਥਣ ਵੀ ਚੰਗਾ ਲੱਗਾ ਇਹਦੇ ਕੋਲ ਪਹਿਲੇ ਸੂਏ।
ਡਰਦੀ ਥੋੜਾ ਜਿਹਾ।
ਹਾਂਜੀ, ਤੋਰ ਦੋ ਫਿਰ ਇੱਕ ਵਾਰੀ। ਬਾਕੀ ਰੰਗ ਰੂਪ ਦੀ ਸੋਹਣੀ ਆ, ਫੱਬਦੀ ਆ ਚਲੋ ਜਿੰਨੀ ਵੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਆਪਾਂ 70 80 ਜੋ ਮਰਜ਼ੀ ਕਰੀ ਜਾਈਏ,
ਹਾਂਜੀ।
ਇਹ ਆਪਾਂ ਹਾਂ ਨਾ ਹਰਪ੍ਰੀਤ ਜੀ ਪੂਰੇ 65,000 ਦੇ ਪਹੁੰਚ ਕਰਾਂਗੇ,
ਅੱਛਾ, 65,000 ਦੀ ਪਹੁੰਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਕੋਈ ਵੀਰ ਭਰਾ ਫੋਨ ਲਾਊ, ਕੋਈ ਨਹੀਂ ਮਾਣ ਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ, ਇਹ ਵੀ ਹੈ ਜੀ ਪਹਿਲਾ ਸੂਆ ਸੂਈ, ਇਹਦਾ ਡੱਬਾ ਬੱਚਾ ਜੇ, ਇਹਨੂੰ ਅੱਜ ਸੂਈ ਨੂੰ 6ਵਾਂ ਦਿਨ ਜੇ।
ਤੇ ਹੁਣ ਆ ਜਿਹੜੀ ਵੈੜ ਇਹ ਤੇ ਪੂਰੀ ਜਵਾਨ ਆ ਨਾ ਇਹ ਵੀ।
ਪੂਰੀ ਹੈ ਜੀ ਜਵਾਨ, ਅਜੇ ਦੰਦਾਂ 'ਚ ਹਰਪ੍ਰੀਤ ਜੀ, ਥੋੜੀ ਜਿਹੀ ਡਰਦੀ ਆ।
ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ 17 ਕਿਲੋ ਦੁੱਧ ਤਿਆਰ ਜੇ ਜੀ, 17 ਕਿਲੋ ਤਿਆਰ ਹੈ ਦੁੱਧ ਤੇ ਇਹਨੇ ਹਰਪ੍ਰੀਤ 20 ਕਿਲੋ ਕਰ ਜਾਣੇ ਨੇ, ਕੱਲ ਦਾ ਜੀ ਨਹੀਂ ਲਾਇਆ ਆਣ ਕੇ।
ਅੱਛਾ, 17 ਲੀਟਰ ਤਿਆਰ ਆ। ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ, ਦੁੱਧ ਹਰਪ੍ਰੀਤ ਇਹ ਵੀ 20 ਪਲੱਸ ਹੀ ਚੱਲੂਗੀ, ਦੋਵੇਂ ਨਸਲਾਂ ਵਾਲੀਆਂ ਵਹਿੜਾਂ 20 ਪਲੱਸ ਹੀ ਚੱਲਣਗੀਆਂ।
ਬਾਕੀ ਇਹ ਆ ਵੀ ਵੈੜਾਂ ਸੋਹਣੀਆਂ ਵਾ, ਸੂਈਆਂ ਸਵਾਈਆਂ ਵਾ, ਇਹ ਵਾਧਾ ਆ, ਨਵੀਆਂ ਵੈੜਾਂ ਦੋਵੇਂ ਹੀ।
ਹਾਂ, ਦੋਵੇਂ ਪਹਿਲਾ ਸੂਆ ਸੂਈਆਂ ਹਰਪ੍ਰੀਤ ਜੀ।
ਇਹ ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ। ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਇੱਥੇ ਆਣ ਕੇ ਵੇਖਦਾ, ਉਹਨੂੰ ਫਿਰ ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਹਾਂ, ਦੇਖ ਸਕਦੇ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ।
ਉੱਥੇ ਤੇ ਹਰਪ੍ਰੀਤ ਜੀ ਖੁੱਲੀਆਂ ਰਹਿੰਦੀਆਂ ਫਾਰਮ 'ਚ, ਤੇ ਇੱਥੇ ਰੱਸਾ ਪਾਇਆ, ਰੱਸੇ ਕਰਕੇ ਵੀ ਔਲ ਜੀ ਥੋੜਾ ਕਰਦੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਜਿਹੜੀਆਂ ਤੁਹਾਨੂੰ ਪਤਾ ਵਹਿੜਾਂ ਦਾ ਲੋਕੀ ਲੱਖ ਲੱਖ ਕਰਨ ਡਏ ਆ।
ਹਾਂਜੀ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ? 80 ਦੀ ਦੇ ਦਈਏ।
80,000 ਦੀ ਨਾ ਦਈਏ, ਹੋਰ ਕਰ ਦਈਏ ਮਾਨਤਾਨ।
ਹਾਂਜੀ। ਹਾਂਜੀ। ਦੱਸ ਦਿਓ ਹਰਪ੍ਰੀਤ ਜੀ।
75 ਦੀ।
ਜੋੜਾ ਹੀ ਹਰਪ੍ਰੀਤ ਜੀ 65 65 ਹਜ਼ਾਰ ਦਾ ਦੇ ਦਾਂਗੇ।
ਅੱਛਾ, ਜੋੜਾ ਹੀ 65 65 ਹਜ਼ਾਰ ਦਾ, ਤੇ ਪਹੁੰਚ ਵਿੱਚ ਹੀ ਆ ਹਨਾ।
ਜੋੜਾ ਹੀ 65 65 ਹਜ਼ਾਰ ਦਾ ਰੁਪਈਆ ਦਾ। ਪਰ ਇਹ ਜਿਹੜੀਆਂ ਵਹਿੜਾਂ ਹਰਪ੍ਰੀਤ ਤੁਹਾਨੂੰ ਪਤਾ ਵੀ ਕੌਣ ਦਿੰਦਾ ਇਹਨੇ 65 65 ਹਜ਼ਾਰ ਦੀਆਂ।
ਠੀਕ ਆ।
ਹਾਂ,
ਤੇ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਨਵੀਆਂ ਹਰਪ੍ਰੀਤ ਜੀ ਵਹਿੜਾਂ ਆ, ਦੋ ਦੋ ਚਾਰ ਚਾਰ ਬੰਦਾ ਸੂਵੇ ਚੋਗੇ ਫੇਰ ਰਕਮ ਉਨੀ ਵੜ ਸਕਦਾ।
ਠੀਕ
ਜੇ ਕੋਈ ਵੀਰ ਭਰਾ ਜੋੜਾ ਲਊਗਾ ਉਹ ਫਿਰ ਖੁੱਲਾ ਮਾਨਤਾ ਹਰਪ੍ਰੀਤ ਜੀ ਕਰ ਦਾਂਗੇ।
ਠੀਕ ਹੈ। ਹਾਂਜੀ, ਮਾਨਤਾਨ ਖੁੱਲਾ ਕਰ ਦੋਗੇ ਹਨਾ।
10,000 ਦਾ ਮਾਨਤਾਨ ਹੋਰ ਹਰਪ੍ਰੀਤ ਜੀ।
ਅੱਛਾ,
ਜੇ ਜੋੜਾ ਖੜੂ 10,000 ਦਾ, ਹਾਂ ਨਾ 1,20,000 ਦੀਆਂ ਹੋਣਗੀਆਂ।
ਇੱਕ ਵੀਹ ਦੀਆਂ ਕਹਿੰਦੇ ਜੋੜੇ 'ਚ ਪਹੁੰਚ ਵਿੱਚ ਹੀ ਆ ਜੋੜੇ ਦੀ 100 ਕਿਲੋਮੀਟਰ ਤੱਕਰ।
ਪਹੁੰਚ ਵਿੱਚ ਹਰਪ੍ਰੀਤ ਜੀ।
ਤੇ ਬਾਕੀ ਜੀ
ਜੋੜਾ ਖੜੂ ਤੇ ਫੇਰ ਹਰਪ੍ਰੀਤ ਜੀ ਇਕੱਲੀ ਇਕੱਲੀ ਖੜੀ ਫੇਰ ਨਹੀਂ ਇੰਨੇ ਦੀ ਹੋਣੀ, ਆਪਾਂ 60-60 ਹਜ਼ਾਰ ਦੀ ਨਹੀਂ ਫਿਰ ਦੇਣੀ।
ਠੀਕ ਆ।
ਹਾਂ, ਜੋੜਾ ਖੜੂ ਤੇ ਫੇਰ 60-60 ਹਜ਼ਾਰ ਦਾ ਹੋਊਗਾ।
ਤੇ ਬਾਕੀ ਆਪਣੀ ਤਸੱਲੀ ਕਰਕੇ ਕੋਈ ਵੇਚ ਚਾਖ ਕੇ ਤੇ ਆਪਣੀ ਸਮਝ ਨਾਲ ਮਰਜ਼ੀ ਨਾਲ ਖੜੇ ਜੀ।
ਹਾਂ।